ਹੇ ਗਾਇਸ, ਲੈ ਕੇ ਹਾਜ਼ਰ ਹਾਂ ਪੰਜਾਬੀ ਵਿੱਚ ਕੀੜੇ ਮਕੌੜਿਆਂ ਦੇ ਨਾਮ, ਪੰਜਾਬੀ ਦੇ ਵਿੱਚ ਵੀ ਤੇ ਅੰਗਰੇਜ਼ੀ ਵਿੱਚ ਵੀ। ਪਹਿਲਾ ਸੱਪ ਸਨੇਕ, ਤਿਤਲੀ ਬਟਰਫਲਾਈ, ਮੱਖੀ ਫਲਾਈ, ਜਿਹੜੀ ਘਰ ਦੇ ਵਿੱਚ ਸਾਡੇ ਮੱਖੀਆਂ ਘੁੰਮਦੀਆਂ ਫਲਾਈ। ਨੰਬਰ ਚਾਰ ਮੱਛਰ ਮੋਸਕੀਟੋ, ਕਾਲਾ ਨਾਗ ਕੋਬਰਾ, ਸੱਪ ਜਿਹਨੂੰ ਕਹਿੰਦੇ ਆ ਕਾਲਾ ਨਾਗ, ਸ਼ਹਿਦ ਦੀ ਮੱਖੀ ਹਨੀ ਬੀ, ਭਰਿੰਡ ਜਿਹਨੂੰ ਧਮੋੜੀ ਵੀ ਕਹਿੰਦੇ ਆ ਯੈਲੋ ਵੈਸਪ, ਯੈਲੋ ਵੈਸਪ, ਟਿੱਡੀ ਲੋਕਟਸ, ਮੱਕੜੀ ਸਪਾਈਡਰ, ਕੋਹੜ ਕਿਰਲੀ ਲਿਜ਼ਰਡ, ਕੀੜੀ ਐਂਟ ਐਂਟ, ਰੇਸ਼ਮ ਦਾ ਕੀੜਾ ਸਿਲਕ ਵਰਮ, ਖਟਮਲ ਬੈੱਡ ਬੱਗ ਜਿਹੜੇ ਹੁੰਦੇ ਆ, ਜੁਗਨੂ ਫਾਇਰ ਫਲਾਈ, ਫਾਇਰ ਫਲਾਈ ਜਿਹੜੇ ਰਾਤ ਨੂੰ ਜਗਮਗਾਉਂਦੇ ਨੇ ਜੁਗਨੂ। ਅੱਗੇ ਆ ਜੂੰ ਲਾਊਸ, ਜੋਕ ਜਿਹੜੀ ਕਿ ਅਸੀਂ ਗੰਦੇ ਖੂਨ ਤੇ ਲਗਾਉਂਦੇ ਆ ਸਾਫ਼ ਕਰਨ ਦੇ ਲਈ, ਪੀ ਜਾਂਦੀ ਖੂਨ ਨੂੰ ਲੀਚ, ਟਿੱਡਾ ਗਰਾਸ ਹੋਪਰ ਜਿਹੜੇ ਟਿੱਡੇ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਹੁੰਦੇ ਆ, ਝੀਂਗਾ ਕ੍ਰਿਕਟ, ਡੱਡੂ ਫਰੋਗ, ਡੱਡੂ ਦੇ ਬੱਚੇ ਨੂੰ ਕੀ ਕਹਿੰਦੇ ਟੈਡਪੋਲ, ਅਜਗਰ ਵੱਡਾ ਸੱਪ ਮੋਟਾ ਬੋਆ, ਦੀਮਕ ਸਿਉਂਕ ਜਿਹੜੀ ਘਰਾਂ 'ਚ ਲੱਗ ਜਾਂਦੀ ਹੈ ਟਰਮਾਈਟ, ਗਿਰਗਟ ਕਮੀਲੀਅਨ, ਪਿੱਸੂ ਜਿਹੜੇ ਕੁੱਤਿਆਂ ਦੇ ਵੀ ਹੁੰਦੇ ਆ ਪਿੱਸੂ ਫਲੀ, ਠੂਹੇ ਸਕੋਰਪੀਅਨ, ਲੀਖਾਂ ਸਿਰ ਦੇ ਵਿੱਚ ਹੁੰਦੀਆਂ ਜੂਆਂ ਲੀਖਾਂ ਨਿਟਸ, ਮੱਛੀ ਫਿਸ਼, ਜਿਹੜੇ ਮਗਰਮੱਛ ਆ ਰਿੰਗਣ ਵਾਲੇ ਕ੍ਰੋਕੋਡਾਈਲ, ਭੂੰਡ ਕਾਲੇ ਭੂੰਡ ਜਿਹੜੇ ਪਾਥੀਆਂ 'ਚ ਹੁੰਦੇ ਆ ਬੀਟਲ, ਕੰਨ ਖਜੂਰਾ ਸੈਂਟੀਪੀਡ, ਮੱਕੜੀ ਦੇ ਜਾਲੇ ਨੂੰ ਅਸੀਂ ਕੀ ਕਹਿੰਦੇ ਘਰਾਂ 'ਚ ਲੱਗੇ ਹੁੰਦੇ ਆ ਕੋਬਵੈਬ, ਨਰ ਮਧੂ ਮੱਖੀ ਜਿਹੜੀ ਹੁੰਦੀ ਆ ਡਰੋਨ, ਝੀਂਗਾ ਮੱਛੀ ਲੌਬਸਟਰ, ਨਿਓਲਾ ਮੋਂਗੂਸ, ਪਤੰਗੇ ਜਿਹੜੇ ਹੁੰਦੇ ਆ ਮੌਥ, ਘੋਗੇ ਸਨੇਲਸ, ਕਾਟੋ ਗਲਹਿਰੀ ਵੀ ਕਹਿੰਦੇ ਆ ਜਿਹਨੂੰ ਅਸੀਂ ਸਕੁਅਰਲ, ਕੱਛੂ ਕੁੰਮਾ ਟੋਰਟੋਇਸ ਟੋਰਟੋਇਸ। ਇਸੇ ਤਰ੍ਹਾਂ ਸਮੁੰਦਰੀ ਘੋੜਾ ਵਾਲਰਸ, ਸੁਸਰੀ ਜਿਹੜੀ ਕਣਕ ਦੇ ਵਿੱਚ ਹੁੰਦੀ ਬੀਬਲ, ਭੌਰਾ ਜਿਹੜਾ ਫੁੱਲਾਂ ਤੇ ਮੰਡਰਾਉਂਦਾ ਬੰਬਲ ਬੀ, ਕੇਕੜਾ ਕ੍ਰੌਪ, ਬੀਂਡੇ, ਜਿਹੜੇ ਰਾਤ ਨੂੰ ਬਾਰਿਸ਼ ਹੋਈ ਤੇ ਬਰਸਾਤਾਂ ਦੇ ਵਿੱਚ ਬੂੰ ਵੀ ਕਰਦੇ ਆ। ਸਿਕੇਡਾ, ਸੁੰਡੀਆਂ। ਕੇਟਰਪਿਲਰ ਸਬਜ਼ੀਆਂ ਤੇ ਵੀ ਹੁੰਦੀਆਂ ਆ, ਸਾਰੇ ਕਾਸੇ 'ਚ ਹੀ ਹੋ ਜਾਂਦੀਆਂ ਕੇਟਰਪਿਲਰ ਪੱਤਿਆਂ ਤੇ। ਡੰਗ ਨੂੰ ਕੀ ਕਹਿੰਦੇ ਅਸੀਂ? ਸਟਿੰਗ। ਮਧੂਮੱਖੀ ਡੰਗ ਮਾਰਦੀ ਆ। ਰਿੰਗਣ ਵਾਲੇ ਜਾਨਵਰ ਰੈਪਟਾਈਲ।